ਨਸ਼ੇੜੀ ਕਿਸਮ ਦੇ ਚੋਰਾਂ ਨੇ ਹੁਣ ਨਾਲਿਆਂ ਦੇ ਜੰਗਲਿਆਂ ਨੂੰ ਵੀ ਚੋਰੀ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਕਾਰਨ ਕਈ ਤਰ੍ਹਾਂ ਦੀਆਂ ਦੁਰਘਟਨਾਵਾਂ ਵੀ ਜਿਹੜੀਆਂ ਨੇ ਉਹ ਵਾਪਰੀਆਂ ਨੇ। ਪਰ ਮੁਹੱਲੇ ਵਾਲੇ ਜਦੋਂ ਇਕੱਠੇ ਹੋ ਕੇ ਪੁਲਿਸ ਥਾਣੇ ਗਏ ਇਸ ਦੀ ਰਿਪੋਰਟ ਲਿਖਾਉਣ ਦੇ ਲਈ, ਤਾਂ ਉੱਥੇ ਬੈਠੇ ਮੁਨਸ਼ੀ ਦਾ ਇਹ ਕਹਿਣਾ ਹੈ ਕਿ ਇਸ ਦੀ ਕਾਹਦੀ ਰਿਪੋਰਟ ਲਿਖੀਏ, ਇਹ ਜੰਗਲਾ ਹੀ ਤਾਂ ਚੋਰੀ ਹੋਇਆ ਹੈ। ਮਾਮਲਾ ਗੀਤਾ ਭਵਨ ਰੋਡ ਤੇ ਸਥਿਤ ਬਾਬਾ ਸਿਲੰਡਰ ਵਾਲੀ ਗਲੀ ਦਾ ਹੈ। ਦੱਸਦੇ ਹੀ ਹੈ ਜਿੱਥੇ ਕਿ ਗਲੀ ਦੇ ਬਾਹਰ ਰੋਡ ਤੇ ਨਿਕਲੇ ਮੁੱਖ ਨਾਲੇ ਤੋਂ ਚੋਰੀ ਅ, ਚੋਰਾਂ ਦੇ ਵੱਲੋਂ ਜਿਹੜਾ ਹੈ ਉਹ ਜੰਗਲਾ ਚੋਰੀ ਕਰਕੇ ਉਹ ਲੈ ਗਏ ਨੇ। ਤੇ ਇਕੱਠੇ ਹੋ ਕੇ ਮੁਹੱਲਾ ਨਿਵਾਸੀਆਂ ਵੱਲੋਂ ਅ, ਵਰੁਣ ਮਰਵਾਹਾ, ਮਿੱਠੂ, ਗੁਰਪ੍ਰੀਤ ਕੌਰ ਅਤੇ ਬਿੱਟੂ ਨੇ ਇਹ ਦੱਸਿਆ ਹੈ ਕਿ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਚੱਲਿਆ ਹੈ ਕਿ ਮੁੱਖ ਨਾਲੇ ਤੋਂ ਜੰਗਲਾ ਚੋਰੀ ਹੋਣ ਕਾਰਨ ਰੋਜ਼ ਦੁਰਘਟਨਾਵਾਂ ਹੋ ਰਹੀਆਂ ਨੇ ਤੇ ਉਹ ਚੋਰੀ ਦੀ ਸ਼ਿਕਾਇਤ ਕਰਨ ਦੇ ਲਈ ਥਾਣੇ ਗਏ ਤਾਂ ਥਾਣੇ ਵਿੱਚ ਮੌਜੂਦ ਪੁਲਿਸ ਕਰਮਚਾਰੀ ਨੇ ਰਿਪੋਰਟ ਲਿਖਣ ਤੋਂ ਇਨਕਾਰ ਕਰ ਦਿੱਤਾ ਤੇ ਦੁਰਘਟਨਾ ਦਾ ਸ਼ਿਕਾਰ ਜ਼ਿਆਦਾਤਰ ਮੋਟਰਸਾਈਕਲ ਸਵਾਰ ਹੀ ਬਣ ਰਹੇ ਨੇ। ਪਰ ਉਹਨਾਂ ਵੱਲੋਂ ਆਪਣੇ ਬੱਚਿਆਂ ਦਾ ਡਰ ਜਿਹੜਾ ਹੈ ਉਹਨਾਂ ਨੂੰ ਸਤਾ ਰਿਹਾ ਹੈ, ਕਿਉਂਕਿ ਉਹ ਵੀ ਸਕੂਲ ਆਉਂਦੇ ਜਾਂਦੇ ਰਹਿੰਦੇ ਨੇ ਤੇ ਗਲੀ ਦੇ ਵਿੱਚ ਖੇਡਦੇ ਨੇ ਤੇ ਬਲੈਕਆਊਟ ਦੇ ਦਿਨਾਂ ਵਿੱਚ ਅਜਿਹੀਆਂ ਦੁਰਘਟਨਾਵਾਂ ਹੋਰ ਜਿਹੜੀਆਂ ਨੇ ਉਹ ਵੱਧ ਗਈਆਂ ਸੀ। ਤੇ ਉਹਨਾਂ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਇਲਾਕੇ ਦੇ ਕੌਂਸਲਰ ਨੂੰ ਵੀ ਉਹਨਾਂ ਨੇ ਅ, ਮਿਲਿਆ ਹੈ, ਪਰ ਹਜੇ ਤੱਕ ਇਸ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਕਿਸੇ ਨੇ ਨਹੀਂ ਕੀਤਾ। ਤੇ ਉੱਥੇ ਹੀ ਜਦੋਂ ਇਸ ਬਾਰੇ ਮੁਹੱਲੇ ਦੇ ਕੌਂਸਲਰ ਅਸ਼ੋਕ ਅ, ਪੁੱਟੋ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਨਸ਼ੇੜੀਆਂ ਦਾ ਕੰਮ ਹੈ ਜੋ ਹੁਣ ਨਾਲੀਆਂ ਦੇ ਜੰਗਲੇ ਤੱਕ ਚੋਰੀ ਕਰਨ ਲੱਗ ਪਏ ਨੇ ਤੇ ਸਮੱਸਿਆ ਹੁਣ ਉਹਨਾਂ ਦੇ ਧਿਆਨ ਵਿੱਚ ਆ ਗਈ ਹੈ ਤੇ ਦੋ ਤਿੰਨ ਦਿਨ ਵਿੱਚ ਹੀ ਜੰਗਲਾ ਲਗਵਾ ਦਿਆ ਜਾਏਗਾ। ਉਹਨਾਂ ਨੇ ਕਿਹਾ ਕਿ ਦੋ ਤਿੰਨ ਦਿਨ ਦੇ ਵਿੱਚ ਹੀ ਜੰਗਲਾ ਜਿਹੜਾ ਹੈ ਲਗਵਾ ਦਿੱਤਾ ਜਾਵੇਗਾ।
ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇੱਥੋਂ ਕੋਈ ਢੱਕਣ ਚੁੱਕ ਕੇ ਲੈ ਗਿਆ ਦਾ ਜੀ। ਇਹਦੀ ਹਰ ਪਾਸੇ ਆਪਾਂ ਸ਼ਿਕਾਇਤਾਂ ਲਾਈਆਂ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ 'ਚ ਰੋਜ਼ ਕੋਈ ਨਾ ਕੋਈ ਜਿਹੜਾ ਮੋਟਰਸਾਈਕਲ ਵਾਲਾ, ਸਕੂਟਰ ਵਾਲਾ ਡਿੱਗਦਾ ਪਿਆ, ਆਪਾਂ ਸੁਣਵਾਈ ਕਿਤੇ ਨਹੀਂ ਹੁੰਦੀ। ਆਪਾਂ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦੇ ਆ, ਜਿੱਦਾਂ ਕੋਈ ਇੱਥੇ ਬੰਦਾ ਮਰ ਜਾਏਗਾ, ਉਸ ਤੋਂ ਬਾਅਦ ਵੀ ਸੁਣਵਾਈ ਹੋਏਗੀ? ਇੱਥੋਂ ਦੀ ਵਾਰਡ ਦੇ ਐਮਸੀ ਨੂੰ ਵੀ ਕਿਹਾ ਵਾ, ਐਮਸੀ ਕਹਿੰਦਾ ਕਿ ਇਹ ਮੇਰੇ ਹੱਥ 'ਚ ਨਹੀਂ ਆਉਂਦਾ, ਪੀਡਬਲਯੂਡੀ ਦੇ ਆਂਦਾ। ਪੀਡਬਲਯੂਡੀ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਐਮਸੀ ਦੇ ਹੱਥ 'ਚ ਆਉਂਦੇ ਆ। ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਕਿ ਕਿਹਦੇ ਹੱਥ 'ਚ ਆਉਂਦਾ, ਜਿਹਦੇ ਹੱਥ 'ਚ ਆਉਂਦਾ ਤਾਂ ਉਹ ਇਲਾਜ ਕਰਾਏ।
ਲੈ ਕੌਣ ਗਿਆ ਹੈ ਜੰਗਲਾ ਇੱਥੋਂ ਚੋਰੀ ਕਰ?
ਜੰਗਲਾ ਕੋਈ ਚੋਰੀ ਕਰਕੇ ਲੈ ਆਇਆ, ਕੋਈ ਪਾਟਾ ਪੁਟਾ ਕੋਈ ਲੈ ਗਿਆ ਹੋਣਾ, ਜਿਹਨੇ ਅੱਧਾ ਖੜਿਆ ਜਾਂ ਪੂਰਾ ਲੈ ਜੇ, ਕੰਮ ਕਾਏ।
ਚੋਰੀ ਹੋਇਆ, ਕੰਪਲੇਂਟ ਕੀਤੀ ਪੁਲਿਸ ਨੂੰ?
ਪੁਲਿਸ ਕੰਪਲੇਂਟ ਕੀਤੀ, ਕਹਿੰਦੇ ਇਹਦੀ ਕਾਹਦੀ ਕੰਪਲੇਂਟ ਲਿਖਣੀ ਹੈ ਜੀ।
ਮਤਲਬ ਥਾਣੇ ਗਏ ਸੀ? ਕਹਿੰਦੇ ਕੰਪਲੇਂਟ, ਤੇ ਫਿਰ ਨਗਰ ਕੌਂਸਲ ਨੂੰ ਕਿਹਾ?
ਹਾਂਜੀ, ਬਿਲਕੁਲ ਗਏ ਜੀ, ਫਿਰ ਅਸੀਂ ਵਾਪਸ ਆ ਗਏ। ਉਸ ਤੋਂ ਬਾਅਦ ਹੁਣ ਐਮਸੀ ਸਾਹਿਬ ਨੂੰ ਕਿਹਾ ਤੇ ਐਮਸੀ ਸਾਹਿਬ ਕਹਿੰਦੇ, ਪਹਿਲਾਂ ਕਹਿੰਦੇ ਐਸਟੀਮੇਟ ਲਾਵਾਂਗੇ, ਅੱਜ ਤੱਕ ਐਸਟੀਮੇਟ ਹੀ ਲੱਗਣ ਡਿਆ ਉਹਨਾਂ ਦਾ।
ਕੋਈ ਦੁਰਘਟਨਾ ਵੀ ਹੋਈ ਇਹਦੇ ਕਰਕੇ?
ਦੁਰਘਟਨਾ ਰੋਜ਼ ਇਹ ਚ ਮੋਟਰਸਾਈਕਲ ਡਿੱਗਣ ਡੇ ਆ। ਆ ਸਾਰੇ ਮਹੱਲੇ ਵਾਲੇ ਸਾਰਿਆਂ ਕੋਲ ਪੁੱਛੋ।
ਲਗਾਤਾਰ ਹੋ
ਬਿਲਕੁਲ, ਜਦੋਂ ਬਲੈਕ ਆਊਟ ਹੋਇਆ ਰੋਜ਼ ਦੋ ਚਾਰ ਬੰਦੇ ਡਿੱਗਦੇ ਰਹੇ ਇੱਥੇ।
ਕਿੰਨੀ ਕੁ ਮਤਲਬ ਹੋ ਚੁੱਕੀ ਹੈ ਦੁਰਘਟਨਾ ਟੋਟਲ?
ਦੁਰਘਟਨਾ ਹੁਣ ਤਾਂ ਪੰਦਰਾਂ ਵੀਹ ਹੋ ਗਈਆਂ ਜੀ, ਹਰ ਕਿਸੇ ਨੂੰ ਸੱਟ ਲੱਗੀ ਆ, ਬਸ ਇਹ ਆ ਕਿ ਮਰਿਆ ਨਹੀਂ ਕੋਈ ਹਲੇ।
ਸੱਟ ਵੀ ਲੱਗੀ ਹੈ?
ਬਿਲਕੁਲ, ਸੱਟਾਂ ਲੱਗੀਆਂ ਸਾਰਿਆਂ ਦੇ।
ਕੀ ਸਮੱਸਿਆ ਆ ਰਹੀ ਹੈ?
ਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ ਤੇ ਇੱਥੇ ਅਹ, ਮਹੀਨਾ ਡੇਢ ਮਹੀਨਾ ਹੋ ਗਿਆ ਇਹਨੂੰ ਅਹ, ਢੱਕਣ ਨੂੰ ਉਤਰੇ ਨੂੰ। ਇੱਥੋਂ ਬੱਚੇ ਸਾਡੇ ਸਕੂਲ ਵੀ ਜਾਂਦੇ ਨੇ ਔਰ ਹੋਰ ਵੀ ਕਈ ਜਾਣੇ ਲੰਘਦੇ ਆ, ਪਰ ਕੋਈ ਵੀ ਡਿੱਗ ਸਕਦਾ ਹੈ, ਜਾਨ ਦਾ ਵੀ ਖਤਰਾ ਹੋ ਸਕਦਾ ਆ ਤੇ ਕਿੰਨੇ ਡਿੱਗ ਵੀ ਚੁੱਕੇ ਆ ਇਹਦੇ ਵਿੱਚ।
ਬੱਚੇ ਸਕੂਲਾਂ ਚੋਂ ਜਾਂਦੇ ਸਕੂਲ ਇਧਰੋਂ ਤੇ ਆਂਦੇ ਵੀ ਹੋਣਗੇ?
ਹਾਂਜੀ ਸਰ।
ਸਾਈਕਲਾਂ ਤੇ ਵੀ ਆਂਦੇ ਆ?
ਹਾਂਜੀ।
ਹਾਂ, ਤੇ ਪ੍ਰੋਬਲਮ ਹੁੰਦੀ ਹੋਏਗੀ।
ਬਹੁਤ ਪ੍ਰੋਬਲਮ ਹੁੰਦੀ ਹੈ ਸਰ, ਢੱਕਣ ਨਹੀਂ ਹੈ, ਦੇਖੋ ਤੁਸੀਂ ਖੁਦ ਨਹੀਂ ਹੈ, ਇੱਥੇ ਪਾਣੀ ਆ ਜਾਂਦਾ ਤਾਂ ਪਤਾ ਹੀ ਨਹੀਂ ਲੱਗਦਾ ਕਿ ਹਾਂ ਇੱਥੇ ਕੁਝ ਹੈ।
ਤੇ ਇਹਦੇ ਬਾਰੇ ਕੰਪਲੀਟ ਕੀਤੀ ਹੈ ਤੁਸੀਂ ਐਮਸੀ ਵਗੈਰਾ ਨੂੰ?
ਸਰ, ਗਏ ਸੀਗੇ ਅਸੀਂ ਤਾਂ ਉਹ ਕਹਿੰਦੇ ਸੀ ਅਸੀਂ ਐਸਟੀਮੇਟ ਲਗਾ ਕੇ ਦੱਸਾਂਗੇ, ਬਟ ਹਜੇ ਤੱਕ ਕੋਈ ਵੀ ਨਹੀਂ ਆਇਆ, ਡੇਢ ਮਹੀਨਾ ਹੋ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਕਿ ਇਹਨੂੰ ਆ ਕੇ ਦੇਖਣ, ਇਹਦਾ ਰਿਪੇਅਰਿੰਗ ਹੋਣੀ ਚਾਹੀਦੀ ਹੈ ਕਿ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਏ।
ਆਹ ਕੋਈ ਅਮਲੀ ਮੈਨੂੰ ਲੱਗਦਾ ਜੰਗਲਾ ਚੁੱਕ ਲਿਆ ਗਿਆ ਇੱਥੋਂ। ਅਸੀਂ ਉਸ ਤੋਂ ਬਾਅਦ ਇਹਨੂੰ ਇਹਦੀ ਬੜੀ ਰੋਕਥਾਮ ਕੀਤੀ ਹੈ। ਅਸੀਂ ਵੱਡੇ ਵੱਡੇ ਪੱਥਰ ਵੀ ਲਾਏ ਆ ਇੱਥੇ ਵੀ ਕੋਈ ਡਿੱਗੇ ਨਾ ਵਿੱਚ। ਉਹਦੇ ਬਾਵਜੂਦ ਕੋਈ ਨਾ ਕੋਈ ਡਿੱਗ ਜਾਂਦਾ। ਉਹ ਪੱਥਰ ਵੀ ਚੁੱਕੇ ਗਏ ਆ, ਪਤਾ ਨਹੀਂ ਕੌਣ ਚੁੱਕ ਕੇ ਲਿਆ ਗਿਆ। ਬਥੇਰੀਆਂ ਅਸੀਂ ਸੋਟੀਆਂ ਵੀ ਲਾਈਆਂ ਇੱਥੇ, ਫੱਟੇ ਵੀ ਲਾਏ ਕਿ ਕਿਸੇ ਤਰ੍ਹਾਂ ਬਚਾਅ ਹੋ ਜੇ। ਇਹ ਤੋਂ ਬਗੈਰ ਅਸੀਂ ਅੱਜ ਇੱਥੇ ਕਮੇਟੀ ਘਰ ਵੀ ਗਏ ਆ, ਉਹਨਾਂ ਨੂੰ ਕਹਿ ਕੇ ਆਏ ਆ, ਉਹ ਇੱਕੋ ਗੱਲ ਕਹਿੰਦੇ ਆ ਐਸਟੀਮੇਟ ਲਾਵਾਂਗੇ, ਫਿਰ ਬਣਾਵਾਂਗੇ, ਫਿਰ ਬਣੇਗੀ, ਤੇ ਉਹ ਗੱਲ ਬਣੀ ਨਹੀਂ ਹਲੀ ਤੱਕ। ਕੋਈ ਅੱਜ ਵੀ ਮੁੰਡਾ ਮੈਨੂੰ ਹੁਣ ਮੈਂ ਤੇ ਘਰ ਹੀ ਮੈਨੂੰ ਫੋਨ ਆਇਆ ਵੀ ਇੱਥੇ ਕੋਈ ਬੁਲਟ ਤੇ ਡਿੱਗ ਪਿਆ ਬੰਦਾ, ਉਹਦੇ ਵੀ ਸੱਟ ਸੱਟ ਲੱਗੀਆਂ। ਤੇ ਇਸ ਕਰਕੇ ਅਸੀਂ ਸਾਡੀ ਮੰਗ ਇਹੋ ਹੀ ਹੈ ਸਾਰੇ ਮਹੱਲੇ ਵਾਲਿਆਂ ਦੀ, ਆਉਣ ਜਾਣ ਵਾਲਿਆਂ ਦੀ, ਵੀ ਇਹ ਛੇਤੀ ਛੇਤੀ ਜੰਗਲਾ ਲਾਇਆ ਜਾਏ, ਇਹਦੀ ਰਿਪੇਅਰ ਕਰਾਈ ਜਾਏ।
ਜ਼ਿਆਦਾ ਵੱਡਾ ਕੰਮ ਤੇ ਹੈ ਨਹੀਂ, ਛੋਟਾ ਜਿਹਾ ਕੰਮ ਹੈ।
ਛੋਟਾ ਜਿਹਾ ਕੰਮ ਆ,
ਇਹ ਮੇਨ ਗਲੀ ਹੈ, ਕਾਫੀ ਲੰਘਾ ਹੈ ਇੱਧਰੋਂ।
ਬੜਾ ਲਾਂਘਾ ਜੀ, ਇੱਥੇ ਲੋਕੀ ਆਉਂਦੇ ਜਾਂਦੇ ਆ ਜੀ।
ਵੱਧ ਤੋਂ ਵੱਧ।
ਉਹ ਆਂਦੇ ਵੀ ਫਿਰ ਜਿਹੜਾ ਕੋਈ ਇਧਰੋਂ ਆਂਦਾ ਉਹ ਤੇ ਸਿੱਧਾ ਵਿੱਚ ਪੈਂਦਾ, ਉਹਨੂੰ ਤਾਂ ਪਤਾ ਨਹੀਂ ਲੱਗਦਾ।
ਚਾਰ ਪੰਜ ਦਿਨ ਬਲੈਕਆਊਟ ਲੱਗਿਆ, ਉਸ ਵੇਲੇ ਤੇ ਜ਼ਿਆਦਾ ਗੰਭੀਰ ਹੋ ਗਈ।
ਬਿਲਕੁਲ ਜੀ, ਉਹ ਵੇਲੇ ਤੇ ਹਨੇਰਾ ਹੀ ਹੁੰਦਾ ਰਿਹਾ। ਅਸੀਂ ਲੋਕਾਂ ਨੂੰ ਦੱਸਦੇ ਰਹੇ ਵੀ ਇਹ ਟੋਇਆ ਟੋਇਆ, ਅੱਖਾਂ ਨੂੰ ਖਲੋਣੇ ਪੈਂਦਾ ਰਿਹਾ ਇੱਥੇ। ਅਸੀਂ ਖਲੋ ਕੇ ਲੋਕਾਂ ਨੂੰ ਕਰਦੇ ਰਹੇ ਵੀ ਯਾਰ ਇਧਰੋਂ ਦੀ ਨਾ ਲੰਘੋ, ਇੱਥੇ ਟੋਇਆ ਵਾ।
ਜੰਗਲਾ ਮੇਰੀ ਕੱਲ੍ਹ ਹੀ ਧਿਆਨ ਚ ਆਇਆ ਵਾ, ਦੋ ਤਿੰਨ ਦਿਨ ਹੋਏ ਆ ਕਿਤੇ ਕੋਈ ਸ਼ਰਾਰਤੀ ਅਨਸਰਾਂ ਨੇ ਜੰਗਲਾ ਚੋਰੀ ਕੀਤਾ ਇੱਥੋਂ, ਤੇ ਮੈਨੂੰ ਕੱਲ ਪਤਾ ਲੱਗਾ ਸੀ ਸ਼ਾਮ ਨੂੰ, ਤੇ ਮੈਂ ਪ੍ਰਧਾਨ ਜੀ ਦੇ ਨਾਲ ਨਾਲ ਚ ਲੈਣ ਦੀ ਇਹ ਗੱਲ, ਤੇ ਦੋ ਤਿੰਨ ਦਿਨ ਦੇ ਵਿੱਚ ਹੀ ਜੰਗਲਾ ਨਵਾਂ ਹੁਣ ਲਾਇਆ ਜਾਏਗਾ।
ਦੁਰਘਟਨਾਵਾਂ ਦਾ ਕਾਰਨ ਬਣਦਾ ਪਿਆ, ਜਲਦੀ ਤੋਂ ਜਲਦੀ ਹੋਣਾ ਚਾਹੀਦਾ।
ਦੇਖੋ, ਇਹ ਦੁਰਘਟਨਾ ਦਾ ਕਾਰਨ ਇਹ ਜਿਹੜੇ ਨਸ਼ੇੜੀ ਹੈ, ਇਹ ਹੁਣ ਜੰਗਲੇ ਚੋਰੀ ਕਰਨ ਲੱਗ ਪਏ ਇੱਥੋਂ। ਇਹਨਾਂ ਨੂੰ ਮੇਰੀ ਵਾੜ ਹੀ ਲੱਭਦੀ ਹੈ ਚੋਰੀ ਕਰਨ ਵਾਸਤੇ ਇਹਨਾਂ ਨੂੰ।
ਤੁਹਾਡੀ ਵਾਰ ਜ਼ਿਆਦਾ ਵਾ ਨਸ਼ੇੜੀ?
ਮੈਂ ਕਹਿੰਦਾ ਜੀ ਗੱਲ ਹੀ ਕੋਈ ਨਹੀਂ ਕਰਨ ਵਾਲੀ। ਮੈਂ ਰਾਤੀ ਆਇਆ ਇੱਥੇ, ਵੇਖਿਆ ਆਣ ਕੇ, ਇੰਨਾ ਬੁਰਾ ਹਾਲ ਆ, ਇਹਦੇ ਵਿੱਚ ਕੋਈ ਨਾ ਕੋਈ ਬੰਦਾ ਡਿੱਗ ਸਕਦਾ ਇੱਥੇ।
ਟਿੱਕੇ ਵੀ ਆ, ਹੋਈਆਂ ਵੀ ਆ ਦੁਰਘਟਨਾਵਾਂ।
ਚਲੋ ਇਹ ਤਾਂ ਨਹੀਂ ਹੁਣ ਮੈਨੂੰ ਪਤਾ, ਪਰ ਇਹ ਹੈ ਵੀ ਮੈਂ ਇੱਕ ਦੋ ਦਿਨ ਚ ਇਹਨੂੰ ਜੰਗਲੇ ਨੂੰ ਲਵਾ ਦੇਣਾ ਬਸ।